ਆਗਰ ਤੁਸੀਂ ਅਫਸਰ ਦਾ ਬਣਾਣਾ ਕਦਮ ਕੋਸ਼ ਕਰਨ ਪਰਵਾਦਗਾ ਬਹੁਤ ਵੇਰ ਕੇ ਅੰਦਰ ਕਰਾ ਦਿੱਤਾ ਉਹ ਤਾਂ ਫੇਰ ਕਾਰਾ ਕਰਦੀ ਪਈ ਆ ਤਾਰ ਕਦੀ ਕੋਈ ਮੈਂ ਮੁੱਛੋ ਉਪਾਦ ਨੂੰ ਕਦੇ ਕੋਲੀ ਮਾਰਨ ਤੋਂ ਤੱਕ ਨੇ ਆ ਬੋਲਣ ਨੂੰ ਬੋਲਣ ਏਗਾ ਨਹੀਂ ਆਗਰ ਤੁਸੀਂ ਥੈਂਕ ਯੂ ਸਰ ਇੰਡੀਆ ਭਾਈ ਭਾਈ ਮਾਮਲਾ ਕੀ ਹੋਇਆ ਮੈਨੂੰ ਦੱਸੋਗੇ ਭਾਈ ਭਾਈ ਇੱਕ ਵਾਰ ਭਾਈ ਭਾਈ ਮੜੇ ਮਾਮਲਾ ਬਰੀਕ ਕਰਦਾ ਹੋਇਆ ਕੀ ਸੀ ਹੋਇਆ ਕੀ ਹੈ ਜੀ ਮੈਂ ਕੋਲ ਸ਼ਹਿਰ ਸਰ ਦਾ ਪ੍ਰਧਾਨ ਆ ਥੱਲੇ ਥੱਲੇ ਕਰਨਾ ਜੀ ਬੋਤ ਕਰ ਗਾਵਾ ਅੱਛਾ ਜੀ ਤੂੰ ਬਦਿਆ ਹੋਗਾ ਆਏ ਕੁੜੀਆਂ ਨੂੰ ਗਾਲਾਂ ਜਮਾਦਾ ਤੇ ਮਤਲਬ ਉਹਦਾ ਮਤਲਬ ਹੈਗਾ ਗੱਲ ਕਰੀਦਾ ਤੇਰਾ ਥੋੜਾ ਦੰਦਾ ਯਾਰ ਉਹਨੂੰ ਵੀ ਗੱਲ ਕਰੀਓ ਤੂੰ ਗੌੜ ਸਤਿ ਸ਼੍ਰੀ ਅਕਾਲ ਜਰੂਰ ਕੰਮ ਕਰਦੇ ਗੋਪਾਲ ਨੂੰ ਬੁਲਾਉਣਾ ਲੜਕੀ ਜੁਨੀਅਰ ਦੇ ਪ੍ਰਧਾਨ ਹਾਂਜੀ ਲੜਕੀ ਦੇ ਨਾਲ ਕਮੇਟੀ ਬਣੀ ਹੈ ਭਾਜੀ ਇਹ ਅੱਜ ਕੋਈ ਇਹ ਪਹਿਲੀ ਵਾਰ ਨਹੀਂ ਆ ਇੱਕ ਕਾਰਨਾਮੇ ਸਾਡੇ ਇੱਥੇ ਟਾਲ ਤੇ ਹੁੰਦੇ ਰਹਿੰਦੇ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ ਤੇ ਇਹ ਨਾ ਇਹ ਨਾ ਇਹ ਗੱਲਾਂ ਕਰਕੇ ਟੋਲ ਤੋਂ ਜਿਹੜੀ ਲੜਾਈ ਝਗੜਾ ਹੁੰਦਾ ਹੈ ਜਦੋਂ ਪਹਿਲਾ ਇਹ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਹੈ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ ਮੀਡੀਆ ਤੇ ਉਹਨਾਂ ਦੇ ਕਮੈਂਟ ਇਹ ਸਾਬਤ ਕਰ ਦਿੰਦੇ ਆ ਵੀ ਲੱਡੋਵਾਲ ਟੋਲ ਤੇ ਦਾ ਸਾਰੇ ਗੁੰਡੇ ਹੀ ਆ ਮੰਨ ਲਓ ਕੋਈ ਸਾਡੀ ਇੱਥੇ ਧੀ ਪੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿੱਦਾਂ ਬਖਸ਼ਾਂਗੇ ਅਸੀਂ ਉਹਨਾਂ ਨੂੰ ਸਾਡਾ ਵੀ ਤਾਂ ਬਣਦਾ ਹੈ ਨਾ ਜੀ ਤਾ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਐ ਪਹਿਲੀ ਗਲਤੀ ਉਹਨਾਂ ਦੀ ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ ਪਰ ਫਿਰ ਹੁਣ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤੇ ਸਾਡੇ ਵੱਲੋਂ ਕੀਤੀ ਹੈ ਓਕੇ ਥੈਂਕ ਯੂ ਜੀ ਹੋਇਆ ਕੀ ਸੀ ਗੱਲ ਸਰ ਉਹਨਾਂ ਕੋਲ ਸ਼ਿਫ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚ-ਉੱਚ ਬਹੁਤ ਜ਼ਿਆਦਾ ਬੋਲੇ ਲਾ ਤੇ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੋਈ ਗਲਤੀ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ ਤੁਸੀਂ ਆਫਿਸ ਜਾ ਕੇ ਫਿਰ ਗੱਲ ਕਰ ਲਓ ਕਹਿੰਦਾ ਤੂੰ ਕੌਣ ਹੁੰਨੀ ਆ ਮੈਨੂੰ ਇੰਨੀ ਗੱਲ ਕਹਿਣ ਵਾਲੀ ਉਹ ਗਾਲ੍ਹਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਬਤ ਮੈਂ ਉਹਨਾਂ ਨੇ ਇੰਨੇ ਗਾਲੇ ਕਹੀ ਸੀ ਕਿ ਕਿ ਇੱਥੇ ਨਈ ਐਗਜ਼ੈਪਸ਼ਨ ਹੈ ਕਿ ਮੈਂ ਫालतू ਨੂੰ ਕੁਝ ਨਹੀਂ ਬੋਲਦੀ ਸੀ ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਦਾ ਆਪਿਆ ਪਰ ਮੈਂ ਤੁਹਾਡੇ ਨਾਲ ਮਿਸਕੀਕ ਕੀਤਾ ਗਿਆ ਗਾਲਾਂ ਕੱਢੀਆਂ ਦੀਆਂ ਕੀ ਚਾਹਦੇ ਕਿ ਕੋਈ ਸਰਕਾਰ ਤੋਂ ਕੀ ਮੰਗਦੇ ਪਰ ਕੋਈ ਸ੍ਰਸ਼ਾਸ਼ਨ ਤੋਂ ਕੀ ਮੰਗਦੇ ਸਰ ਮੈਂ ਇਹ ਹੀ ਜਾਨੀਆ ਕਿ ਸਾਡੀ ਸੇਫਟੀ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਉਹਨੂੰ ਜੋ ਤੇ ਬਣਦੀ ਕਾਰਵਜ ਉਹ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉਹਦੇ ਬਾਅਦ ਉਹ ਬੈਰੀਕੇਟ ਉਹ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੋਮ ਬੈਰੀਅਰ ਤੋੜ ਕੇ ਬੈਰੀਕੇਟ ਸੈੱਟ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਵੀ ਕੋਈ ਹੋਣ ਸੀ ਕਿੱਥੇ ਦੇ ਰਹਿਣ ਵਾਲੇ ਤੁਸੀਂ ਮੈਸਰ ਮੈਨੂੰ ਨਹੀਂ ਪਤਾ ਮੈਡਮ ਦੇਖ ਮੈਡਮ ਦੇਖਿਆ ਜਾਵੇ ਜਦੋਂ ਐ ਤੁਸੀਂ ਉਹਨਾਂ ਕੋਲ ਪੈਸਾ ਮੰਗਣ ਦੀ ਕੀਤੀ ਹੋ ਗੱਡੀ ਦੇ ਉਸ ਤੋਂ ਬਾਹਰ ਆ ਕੇ ਕੋਈ ਹੱਥਾ ਪਾਈ ਵੀ ਉਹਨੇ ਕੀਤੀ ਹੈਗੀ ਕੋਲੇ ਹਾਂਜੀ ਸਰ ਉਹ ਬਹੁਤ ਰੋਡਲੀ ਬੋਲਦੇ ਸੀ ਕਿਹਾ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ ਤੁਸੀਂ ਇਹਦਾ ਨਾ ਕਰੋ ਤੁਸੀਂ ਆਫਿਸ ਆ ਕੇ ਗੱਲ ਕਰੋ ਪਰ ਉਹ ਫਿਰ ਵੀ ਮੈਨੂੰ ਬਹੁਤ ਜਿਆਦਾ ਗੰਦਾ ਗੰਦਾ ਬੋਲ ਰਹੇ ਮੈਡਮ ਜਦੋਂ ਇਹ ਇਕੱਲਾ ਹੀ ਉਤਰਿਆ ਸੀ ਤੇ ਨਾਲ ਹੋਰ ਬੰਦੇ ਵੀ ਸੀ ਉਹਨਾਂ ਦੀ ਜਿੰਨੇ ਵੀ ਫੈਮਿਲੀ ਸੀਗੇ ਸਾਰੇ ਉਤਰੀ ਸੀ ਮੈਡਮ ਜਾਂਦੇ ਕੋਈ ਆਪਣਾ ਪੈਸੇ ਵਗੈਰਾ ਦੇਖ ਕੇ ਗਿਆ ਤੁਹਾਨੂੰ ਨਹੀਂ ਸਰ ਕੁਝ ਨਹੀਂ ਦੇਖਿਆ ਨਾ ਨਾ ਇਹ ਵੀ ਦੇਖਿਆ ਜਾਨੀ ਆਪਣਾ ਬੈਰੀਏਟਰ ਵੀ ਜਾਨੀ ਚੱਕ ਕੇ ਗਏ ਹੈਗੇ ਬੂਮ ਵੀ ਤੋੜ ਕੇ ਗਏ ਬੈਰੀਗੇਟ ਸਾਈਡ ਕਰਕੇ ਆਪਣੇ ਆਪ ਹੀ ਹੌਲ ਚੱਲ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਕੱਟਿਆ ਤੁਹਾਡੇ ਵਾਲਾ ਪੁਲਿਸ ਨੂੰ ਕਹਿੰਦੇ ਕਿ ਕਿੰਨੀ ਜਾਬੀ ਹਾਂਜੀ ਸਰ ਕਿੰਨੀ ਜਾਬੀ ਠੀਕ ਹੈ ਠੀਕ ਹੈ ਦਾ ਕੀ ਪੁਰਾ ਮਾਮਲਾ ਤੁਸੀਂ ਮਾਮਲਾ ਤਾਂ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਆ ਸੀ ਬੱਚੀ ਨੇ ਬਹੁਤ ਜ਼ਿਆਦਾ ਮਿਸਬੀਹ ਕੀਤਾ ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਅਗੇਂਸਟ ਐਕਸ਼ਨ ਵੀ ਲਵਾਂਗੇ ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ ਤੇ ਸ਼ਾਇਦ ਮੀਡੀਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ ਠੀਕ ਆ ਜੀ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ ਜੇ ਕਿਸੇ ਨੂੰ ਕੋਈ ਦਿੱਕਤ ਆ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆਪਣਾ ਠੀਕ ਆ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ ਤੇ ਆਪਾਂ ਇਹ ਹੀ ਕਹਨੇ ਚਾਹੁੰਦੇ ਜਨ ਇਹ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ ਜੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਆ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ ਠੀਕ ਆ ਜੀ ਜੀ ਤੇ ਸਰ ਸਰ ਦੇਖਿਆ ਜਾਵੇ ਕਿ ਇਹ ਕੁੜੀ ਰ ਉੱਤੇ ਜਾਨੀ ਕਿ ਇਹ ਬਦਮਿਜ਼ੇ ਦੀ ਕਰਕੇ ਜਾਂ ਗਾਲੀ ਗੋਚ ਵੀ ਕਰਕੇ ਗਿਆ ਹੈਗਾ ਤੇ ਆਪਣਾ ਕੁੜੀ ਹੈ ਵਿਚਾਰੀ ਉਹ ਕੁੜੀ ਨੇ ਕਿ ਸਿਰਫ ਇੱਕ ਆਪਣਾ ਆਹ ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੀ ਜੋ ਇੱਥੇ ਆਪਣਾ ਟਾਰਗੇਟ ਹੈ ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ ਉਹ ਕੁੜੀ ਨਾਲ ਬਦਤਮੀਜ਼ੀ ਕਰਕੇ ਬੈਕ ਲੈਟ ਚੱਕੇ ਗਿਆ ਵਾ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਠੀਕ ਹੈ ਜੀ ਜਿਹੜੀ ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰਾਂ ਨਾਲ ਗੱਲ ਕਰਕੇ ਵੀਡੀਓ ਕਢਾ ਕੇ ਕਰਾਂਗੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਗ ਐਗਜ਼ੈਂਪਸ਼ਨ ਦੇ थ्रू ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਗਲਤੀ ਦੇਗੀ ਤਾਂ ਉਹ ਦਿੱਕਤ ਆਉਦੇ ਲਈ ਵੀ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਤੇ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਾਂ ਮੈਂ ਬੈਠਾ ਹੁੰਦਾ ਜਾਂ ਕੋਈ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ ਉਹਨਾਂ ਨਾਲ ਗੱਲ ਕਰ ਸਕਦੇ ਨੇ ਠੀਕ ਹੈ ਜੀ ਸਰ ਕਿੰਨੇ ਕਿਤੇ ਲੇਡੀਜ਼ ਜਿਹੜੀ ਆ ਕੰਮ ਕਰਦੀ ਆ ਉਹਨਾਂ ਨੂੰ ਬਹੁਤ ਜੀ ਲੋਡ ਹੁੰਦਾ ਪਰ ਤੁਹਾਡਾ ਸਟਾਫ ਵੀ ਮੁੱਕ ਤੇ ਮਤਲਬ ਥੱਕ ਸੀਗਾ ਨਹੀਂ ਸਟਾਫ ਐਸੇ ਇਸ ਦਸ ਮਿੰਟ ਇਸ ਗੱਲ ਨੂੰ ਦੇਖੋ ਇਹ ਇਨ ਬਿਟਵੀਨ ਦੋ ਦਾ ਕਿ ਇੱਕ ਤੋਂ ਦੋ ਡੇਢ ਤੋਂ 2:30 ਵਜੇ ਲੰਚ ਦਾ ਟਾਈਮ ਹੁੰਦਾ ਸਟਾਫ ਥੋੜ ਠੀਕ ਹੈ ਜੀ ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ ਖਾਣਾ ਖਾਣ ਤਾਂ ਜਾਣਾ ਹੀ ਉਹਨੇ ਠੀਕ ਹੈ ਜੀ ਅਨ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ ਸਟਾਫ ਤਾਂ ਪਰਭੂ ਹਰਾ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਗਣਾ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਆ ਹਾਂ ਜੀ ਬਿਲਕੁਲ ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਹੈ ਜੀ ਹਾਂ ਜੀ ਹਾਂ ਜੀ ਸਰ ਕਾਰਵਾਈ ਕਰਾਈ ਜਾਊਗੀ ਬਿਲਕੁਲ ਬਿਲਕੁਲ ਕਰਾਂਗੇ ਜੀ ਜੀ ਧੰਨਵਾਦ